ਸਾਰਿਆਂ ਨੂੰ ਧਰਤੀ ਦਿਵਸ ਦੀ ਲੱਖ ਲੱਖ ਵਧਾਈ ਦਿੰਦੇ। ਬਾਬੇ ਨਾਨਕ ਦੇ ਅਮਰ ਪ੍ਰਬਚਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਅੱਜ ਜੋ ਕਈ ਸਾਲਾਂ ਤੋਂ ਭਵਿੱਖਬਾਣੀਆਂ ਆਪਾਂ ਦੇਖਦੇ ਸੀ ਕਿ ਆਉਣ ਵਾਲੇ ਸਮੇਂ 'ਚ ਗਲੋਬਲ ਵਾਰਮਿੰਗ ਆਊਗੀ, ਆਉਣ ਵਾਲੇ ਸਮੇਂ 'ਚ ਇੱਦਾਂ ਹੋਊਗੀ, ਜੋ ਕੁਛ ਉਹਦਾ ਅਸੀਂ ਨਤੀਜੇ ਅਸੀਂ ਦੇਖ ਲਿਆ। ਅਸੀਂ ਇਹ ਗੱਲ ਸੰਸਦ ਦੇ ਵਿੱਚ ਵੀ ਉਠਾਈ ਸੀ ਤਾਂ ਕਿ ਇਹ ਜਿਹੜੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਸਾਰਿਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਬੇਨਤੀ ਕੀਤੀ ਸੀ ਕਿ ਇਹਨੂੰ ਅਸੀਂ ਇੱਕ ਗਲੋਬਲੀ ਸਾਰੀ ਦੁਨੀਆ ਦੇ ਵਿੱਚ, ਸਾਰੇ ਵਿਸ਼ਵ ਦੇ ਵਿੱਚ ਅਸੀਂ ਤਾਂ ਯੂ ਐਨ ਓ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਦੇਸ਼ਾਂ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਜਿਹੜਾ ਐਨਵਾਇਰਮੈਂਟ ਆ ਇਹਨੂੰ ਤਰਜੀਹ ਦਿੱਤੀ ਜਾਵੇ, ਇਹਨੂੰ ਇੱਕ ਮੁੱਦਾ ਬਣਾਇਆ ਜਾਵੇ। ਜੇ ਇਹਨੂੰ ਤੁਸੀਂ ਵਾਕਈ ਐਨਵਾਇਰਮੈਂਟ ਨੂੰ ਬਚਾਉਣਾ ਚਾਹੁੰਦੇ ਆ ਜਾਂ ਉਹਦੇ ਵਿੱਚ ਤਾਂ ਹੀ ਹੋਊਗਾ ਕਿ ਇਹਦੇ ਵਿੱਚ ਪੋਲੀਟੀਕਲ will ਬਣੇ। ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਵੱਧ ਤੋਂ ਵੱਧ ਘੱਟੋ ਘੱਟ ਜਿਸ ਹਵਾ ਵਿੱਚ ਸਾਹ ਲੈਂਦੇ ਹਾਂ, ਜਿਸ ਪਾਣੀ ਨੂੰ ਪੀ ਕੇ ਜੀ ਰਹੇ ਹਾਂ, ਜਿਸ ਧਰਤੀ ਦੇ ਉੱਤੇ ਜੀ ਰਹੇ ਹਾਂ, ਅਸੀਂ ਉਹਦੀ ਮੰਗ ਅਸੀਂ ਸਾਰੇ ਰੱਖੀਏ। ਜੇ ਇਹਨਾਂ ਨੇ ਵੋਟਾਂ ਪਾਉਣੀਆਂ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹਨੂੰ ਵੀ ਤੁਸੀਂ ਵੋਟ ਪਾਉਣੀ ਆ, ਘੱਟੋ ਘੱਟ ਉਹਦੇ ਕੋਲ ਐਨਵਾਇਰਮੈਂਟ ਦੀ ਗੱਲ ਜ਼ਰੂਰ ਪੁੱਛੋ ਕਿ ਸਾਡੀ ਹਵਾ ਪਾਣੀ ਜਿਹੜੀ ਆ ਭਵਿੱਖਬਾਣੀਆਂ ਹੋ ਰਹੀਆਂ ਤੇ ਕਿ ਪੰਜਾਹ ਦੇ ਵਿੱਚ ਪਾਣੀ ਮੁੱਕ ਜਾਊਗਾ, ਆ ਜੋ ਕੁਛ ਸਾਇੰਸ ਦੀ ਰਿਪੋਰਟ ਕਹਿੰਦੀ ਆ, ਉਹ ਗਲੋਬਲ ਵਾਰਮਿੰਗ ਆ ਗਈ ਆ। ਸੋ ਇਹਦੀ ਇਸ ਵੱਡੀ ਚੁਣੌਤੀ ਨੂੰ ਅਸੀਂ ਕਿਸ ਤਰ੍ਹਾਂ ਲੈ ਰਹੇ ਹਾਂ, ਸਾਡੀਆਂ ਪੋਲੀਟੀਕਲ ਪਾਰਟੀਆਂ ਕਿਸ ਤਰ੍ਹਾਂ ਲੈ ਰਹੀਆਂ। ਸੋ ਇੱਕ ਬਹੁਤ ਵੱਡੀ ਤਬਦੀਲੀ ਜਿਹੜੀ ਪੂਰੇ ਇੰਡੀਆ ਦੇ ਵਿੱਚ ਤਿੰਨ ਸੌ ਦਸ ਜ਼ਿਲ੍ਹੇ ਗਲੋਬਲ ਵਾਰਮਿੰਗ ਦੀ ਮਾਰ ਹੇਠ ਆ ਚੁੱਕੇ ਆ। ਸੋ ਅਸੀਂ ਸਾਡਾ ਮਕਸਦ ਇਹ ਆ ਕਿ ਇਸ ਮੁੱਦੇ ਨੂੰ ਉਠਾਉਣਾ ਕਿ ਇਹ ਜਿਹੜੀ ਸਭ ਤੋਂ ਵੱਡੀ ਚੁਣੌਤੀ ਸਾਰੇ ਵਿਸ਼ਵ ਮੂਹਰੇ ਖੜੀ ਹੈ, ਸਾਡੇ ਪੂਰੇ ਮੁਲਕ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਅਸੀਂ ਐਨਵਾਇਰਮੈਂਟ ਦੀ ਗੱਲ ਨਹੀਂ ਕਰ ਰਹੇ। ਸੋ ਇੱਕ ਜੇ ਲੋਕ ਮੰਗਣਗੇ ਇਹ ਮੁੱਦਾ ਬਣੂਗਾ, ਜੇ ਸਰਕਾਰਾਂ ਇਹਨੂੰ ਤਰਜੀਹ ਦੇਣਗੀਆਂ ਤੇ ਅਸੀਂ ਕਹਿੰਦੇ ਨਿਸ਼ਚੇ ਉਹ ਜਿਹੜੇ ਜਾਗਰੂਕ ਲੋਕ ਆ ਉਸ ਪੋਲੀਟੀਕਲ ਪਾਰਟੀਆਂ ਨੂੰ, ਉਹਨਾਂ ਨੂੰ ਲੋਕਾਂ ਨੂੰ ਉਹ ਵੋਟ ਦੇਣਗੇ, ਕਿਉਂਕਿ ਉਹ ਜਿਉਂਦਾ ਰਹਿਣਾ ਚਾਹੁੰਦੇ ਆ। ਸੋ ਇਸ ਵਾਸਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਜੋ ਜੋ ਵੀ ਪੋਲੀਟੀਕਲ ਪਾਰਟੀਆਂ ਉਹ ਐਨਵਾਇਰਮੈਂਟ ਨੂੰ ਜ਼ਰੂਰ ਮੁੱਖ ਮੁੱਦਾ ਬਣਾਉਣ, ਕਿਉਂਕਿ ਸਾਡਾ ਆਪਣਾ ਹੀ ਨਹੀਂ, ਹਵਾ ਪਾਣੀ ਧਰਤੀ ਤੇ ਜਿਹੜੀ ਖੁਰਾਕ ਆ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਚਾਹੀਦੀ ਹੈ। ਜੇ ਉਹਨਾਂ ਨੂੰ ਅਸੀਂ ਵਧੀਆ ਸਿਹਤਮੰਦ, ਖੁਸ਼ਹਾਲ, ਤੰਦਰੁਸਤ ਉੱਚੇ ਅਹੁਦਿਆਂ ਦੇ ਉੱਤੇ ਜਾਣਾ ਜਾਂ ਉੱਚ ਪ੍ਰਾਪਤੀਆਂ ਦੀ ਆਸ ਕਰਦੇ ਹਾਂ, ਸੋ ਉਹਨਾਂ ਨੂੰ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਸਾਨੂੰ ਦੇਣੀ ਪਊਗੀ। ਸੋ ਇਹ ਸਰਬੱਤ ਦੇ ਭਲੇ ਦਾ ਕਾਰਜ ਆ। ਬਾਬੇ ਨਾਨਕ ਦੀ ਡਿਊਟੀ ਹੈ ਕਿ ਤੁਸੀਂ ਜਦੋਂ ਸਰਬੱਤ ਦੇ ਭਲੇ ਵਾਸਤੇ ਜਿਹੜਾ ਹੈਗਾ ਉਹ ਅਸੀਂ ਜੀਵਨ ਦੇ ਵਿੱਚ ਵੀ ਤੇ ਅਰਦਾਸ ਵੀ ਕਰਦੇ ਹਾਂ, ਪਾਤਸ਼ਾਹ ਸਾਰਿਆਂ ਦਾ ਭਲਾ ਕਰੀਏ, ਸਾਰਿਆਂ ਦੇ ਭਲੇ ਦਾ ਕਾਰਜ ਆ। ਇਹਦੇ ਵਿੱਚ ਅਸੀਂ ਜਿੱਥੇ ਜਿੱਥੇ ਵੀ ਬੈਠੇ ਹਾਂ ਆਪਣਾ ਯੋਗਦਾਨ ਪਾ ਸਕਦੇ ਹਾਂ। ਆਪਣਾ ਵੱਧ ਤੋਂ ਵੱਧ ਪਲਾਂਟੇਸ਼ਨ ਲਾਈਏ, ਜਿੱਥੇ ਵੀ ਦੁਨੀਆ ਦੇ ਕੋਨੇ ਦੇ ਵਿੱਚ ਜਿੱਥੇ ਅਸੀਂ ਜਿਹੜੀ ਪਲਾਸਟਿਕ ਆ, ਜਿਹਦਾ ਇਸ ਯੂ ਐਨ ਓ ਦਾ ਥੀਮ ਆ ਕਿ ਪਲਾਸਟਿਕ ਨੂੰ ਘਟਾਈਏ, ਸੋ ਉਹ ਆਪਾਂ ਜੀਵਨ ਦੇ ਵਿੱਚ ਸ਼ੁਰੂਆਤ ਕਰੀਏ ਕਿ ਅਸੀਂ ਪਲਾਸਟਿਕ ਜਿਹੜੀ ਹੈਗੀ ਆ ਉਹ ਉਹਨੂੰ ਝੋਲਿਆਂ ਨੂੰ ਜਾਂ ਹੋਰ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਆ ਸਾਡੇ ਕੋਲ ਸਾਫੇ ਆ, ਪਰਨੇ ਆ, ਜਾਂ ਕਿਸੇ ਵੇਲੇ ਉਹ ਪੱਗਾਂ ਜਿਹੜੀਆਂ ਸੀ ਉਹਨਾਂ ਦੇ ਨਾਲ ਉਹ ਵੱਡੇ ਪਰਨੇ ਸੀ, ਉਹ ਸਾਡੇ ਮੂੰਹ ਪੂੰਝਣ ਦੇ ਹੱਥ ਜਾਂ ਸਾਫ਼ ਕਰਨ ਵਾਸਤੇ ਅਸੀਂ ਉਹਨੂੰ ਵਰਤਦੇ ਸੀ। ਉਹਦੀ ਜਗ੍ਹਾ ਦੇ ਉੱਤੇ ਹੁਣ ਉਹ ਜਿਹੜੇ ਹੈਗੇ ਆ ਸਾਡੇ ਕੋਲ ਉਹ ਹੱਥ ਸਾਫ਼ ਕਰਨ ਲਈ ਜਿਹੜੇ ਉਹ ਟਿਸ਼ੂ ਆ ਗਏ, ਜਿਹਨੇ ਥਾਂ ਲੈ ਲਈ। ਉਹ ਕੋਈ ਚੀਜ਼ਾਂ ਅਸੀਂ ਜਿਹੜੀਆਂ ਪਲਾਸਟਿਕ ਰੈਗੂਲਰ ਅੱਗੇ ਅਸੀਂ ਉਹਨਾਂ ਬਰਤਨਾਂ ਨੂੰ ਦੁਬਾਰਾ ਧੋ ਕੇ ਵਰਤਦੇ ਸੀ, ਹੁਣ ਅਸੀਂ ਉਹ ਜਿਹੜੇ ਹੈਗੇ ਆ ਇੱਕ ਵਾਰੀ ਵਰਤੋਂ ਕਰਕੇ ਉਹਨੂੰ ਸਿੱਟੀ ਜਾਂਦੇ ਹਾਂ। ਤੇ ਉਹ ਜਿਹੜੀ ਗੰਦਗੀ, ਅਸੀਂ ਜਿਹੜਾ ਇਹ ਕਲਚਰ ਆ ਬਾਹਰਲੇ ਮੁਲਕਾਂ ਤੋਂ ਸਿੱਖ ਤਾਂ ਲਿਆ, ਪਰ ਜਿਸ ਤਰ੍ਹਾਂ ਉਹ ਇਹਨੂੰ ਸੰਭਾਲਦੇ ਆ, ਉਹਦਾ ਇਹਨੂੰ ਸੰਭਾਲਣਾ ਨਹੀਂ ਸਿੱਖਿਆ। ਭਾਵੇਂ ਕਿ ਤੁਸੀਂ ਦੇਖੋਗੇ ਜਿਹੜੀ ਹੈਗੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਹੁਤ ਲੰਬੇ ਸਮੇਂ ਤੋਂ ਕਹਿੰਦੇ ਕਿ ਲੋਕਾਂ ਦਾ ਤੁਸੀਂ ਹੱਕ ਨਹੀਂ ਖੋਹ ਸਕਦੇ, ਉੱਤੇ ਕੰਮ ਕਰ ਰਹੇ ਆ, ਪਰ ਹਜੇ ਤੱਕ ਵੀ ਇਹ ਕੂੜੇ ਨੂੰ ਸੰਭਾਲਣ ਵਾਸਤੇ ਬਹੁਤਾ ਕੁਛ ਨਹੀਂ ਹੋਇਆ। ਇਹ ਵੀ ਸਾਰੇ ਮੁੱਦੇ ਜਿਹੜੇ ਹੈਗੇ ਆ ਸਾਡੇ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਇਹ ਸਾਨੂੰ ਉਠਾਉਣੇ ਚਾਹੀਦੇ, ਸਾਰੀਆਂ ਪਾਰਟੀਆਂ ਨੂੰ ਉਠਾਉਣੇ ਚਾਹੀਦੇ ਸੀ। ਤੁਹਾਨੂੰ ਦੱਸਿਆ ਨਾ, ਅਸੀਂ ਜਦੋਂ ਤੱਕ ਤੇ ਵੀ ਰਾਜ ਸਭਾ ਮੈਂਬਰ ਹੋਏ ਹਾਂ, ਤੁਸੀਂ ਸਾਡਾ ਉੱਥੇ ਸੰਸਦ ਦਾ ਰਿਕਾਰਡ ਕਢਾ ਕੇ ਦੇਖ ਲਿਓ, ਅਸੀਂ ਕਿੰਨਾ ਸਮਾਂ ਬੋਲੇ ਹਾਂ, ਕਿਹੜੇ ਕਿਹੜੇ ਮੁੱਦਿਆਂ 'ਤੇ ਬੋਲੇ ਹਾਂ, ਕਿਹੜਿਆਂ ਦੇ ਉੱਤੇ ਹੋਰ ਜਿਹੜੇ ਹੈਗੇ ਰਹਿ ਗਏ, ਉਹਦੇ ਵਾਸਤੇ ਹਜੇ ਅਸੀਂ ਬੋਲਣ ਲਈ ਤਿਆਰ ਹਾਂ। ਤੁਸੀਂ ਸਾਨੂੰ ਦੱਸਿਓ ਬਾਬਾ ਜੀ ਇਹ ਤੋਂ ਤੁਸੀਂ ਨਹੀਂ ਬੋਲੇ, ਉਹਨਾਂ 'ਤੇ ਅਸੀਂ ਬੋਲਣ ਯੋਗ ਜੇ ਸਾਨੂੰ ਲੱਗੂਗਾ ਅਸੀਂ ਜ਼ਰੂਰ ਬੋਲਾਂਗੇ। ਸੋ ਉਹਦੇ ਵਿੱਚ ਅਸੀਂ ਜੇ ਦੱਸੀਏ ਕਿ ਸਭ ਤੋਂ ਪਹਿਲਾਂ ਬਾਬੇ ਨਾਨਕ ਦੀ ਪਵਿੱਤਰ ਵੇਈਂ, ਜਿਹਦੇ ਵਿੱਚ ਪਿੰਡਾਂ ਦੇ ਟਰੀਟਮੈਂਟ ਪਲਾਂਟ ਕਾਫੀ ਲੱਗ ਗਏ ਸੀ, ਪਿੰਡਾਂ ਦੇ ਟਰੀਟਮੈਂਟ ਜਿਹੜੇ ਪਾਣੀ ਆ ਉਹ ਛੱਪੜਾਂ ਦੇ ਹੋ ਗਏ ਸੀ, ਸਿਰਫ ਭਲਾਣੇ ਦੀਆਂ ਕਲੋਨੀਆਂ ਦਾ ਟਰੀਟਮੈਂਟ ਪਲਾਂਟ ਰਹਿੰਦਾ ਸੀ। ਉਹ ਜਿਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਹਨਾਂ ਕੋਲੋਂ ਪੈਸੇ ਵੀ ਅਸੀਂ ਜਮ੍ਹਾਂ ਕਰਵਾਤੇ ਸੀ। ਉਦੋਂ ਮਗਰੋਂ ਪੰਜ ਸਾਲ ਚਾਹੀਦਾ ਸੀਗਾ ਵੀ ਸਾਢੇ ਪੰਜ ਸੌ ਤੋਂ ਸਾਲਾਂ ਤੇ ਪਹਿਲਾਂ ਉਹ ਟਰੀਟਮੈਂਟ ਪਲਾਂਟ ਲੱਗ ਜਾਂਦਾ, ਤਾਂ ਉਸ ਵੇਲੇ ਬਹੁਤ ਵੱਡੀ ਜਿਹੜੀ ਹੈਗੀ ਇੱਕ ਪ੍ਰਾਪਤੀ ਸੀਗੀ ਕਿ ਕਾਲੀ ਵੇਈਂ ਆਪਾਂ ਕਹਿ ਸਕਦੇ ਸੀ ਪ੍ਰਦੂਸ਼ਣ ਮੁਕਤ ਹੋ ਗਈ। ਉਸ ਤੋਂ ਮਗਰੋਂ ਉਹ ਨਹੀਂ ਹੋ ਸਕਿਆ। ਫਿਰ ਉਹ ਤੁਸੀਂ ਦੇਖਿਆ ਡੇਢ ਦੋ ਮਹੀਨੇ ਪਹਿਲਾਂ ਜਿਹੜਾ ਉਹ ਟਰੀਟਮੈਂਟ ਪਲਾਂਟ ਵੀ ਉਹ ਉਹ ਲੱਗ ਗਿਆ। ਸੋ ਲੱਗਣ ਦੇ ਨਾਲ ਇੱਕ ਤਾਂ ਕਾਲੀ ਵੇਈਂ ਜਿਹੜੀ ਹੈਗੀ ਆ, ਹੁਣ ਸਾਰੇ ਟਰੀਟਮੈਂਟ ਪਲਾਂਟ ਲੱਗ ਗਏ ਪ੍ਰਦੂਸ਼ਣ ਮੁਕਤ। ਦੂਸਰੀ, ਪਿਛਲੇ ਸਾਲ ਜਦੋਂ ਅਸੀਂ ਸਾਡੇ ਕੋਲ ਮੁੱਖ ਮੰਤਰੀ ਸਾਹਿਬ ਆਏ ਸੀ, ਅਸੀਂ ਉਹਨਾਂ ਕੋਲ ਇਹੀ ਗੱਲ ਰੱਖੀ ਵੀ ਸਾਡੇ ਦੁਆ ਚਿੱਟੀ ਵੇਈਂ ਦੇ ਵਿੱਚ ਪਾਣੀ ਛੱਡਣਾ ਚਾਹੀਦਾ ਤਾਂ ਕਿ ਰੀਚਾਰਜ ਹੋਵੇ ਜਿਹੜਾ ਹੈ, ਤਾਂ ਜਲੰਧਰ ਦਾ ਏਰੀਆ ਦੁਆਬਾ ਜਿਹੜਾ ਹੈ ਬਚੂਗਾ। ਸੋ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੇ ਜਿੱਦਾਂ ਸਾਨੂੰ ਮੈਂਬਰ ਬਣਾਇਆ ਸੰਸਦ ਮੈਂਬਰ, ਅਸੀਂ ਆਪਣੇ ਜਿਹੜੇ ਸਾਨੂੰ ਇੱਕ ਕਰੋੜ ਉੱਨੀ ਲੱਖ ਰੁਪਈਆ ਅਸੀਂ ਉਸ ਖਾਤੇ 'ਚੋਂ ਪਾ ਕੇ ਸਭ ਤੋਂ ਪਹਿਲਾਂ ਪਾਣੀ ਛੁਡਵਾਇਆ, ਤਾਂ ਕਿ ਇਸ ਦੁਆਬੇ ਦਾ ਜਿਹੜਾ ਉਹ ਸਿੰਬਲੀ ਪਿੰਡ ਤੋਂ ਹੁਣ ਉਹ ਪਾਣੀ ਰੈਗੂਲੇਟਰ ਲੱਗ ਗਿਆ ਥੋੜ੍ਹੀ ਜਿਹੀ ਉਹਦੇ ਵਿੱਚ, ਜਿੱਥੋਂ ਦੀ ਲੰਘਦਾ ਪਾਣੀ, ਇੱਕ ਪੁਲੀ ਬਣਨ ਵਾਲੀ ਆ, ਉਹ ਜਦੋਂ ਹੋ ਗਈ ਫਿਰ ਦੋ ਸੌ ਕਿਊਸਕ ਤੋਂ ਉੱਥੋਂ ਚੱਲੂਗਾ। ਕਾਲਾ ਸੰਘਿਆ ਡਰੇਨ ਤੁਸੀਂ ਜਾ ਕੇ ਜ਼ਰੂਰ ਉੱਥੇ ਜਾ ਕੇ ਅਸੀਂ ਬੇਨਤੀ ਕਰਾਂਗੇ ਤੁਸੀਂ ਉੱਥੇ ਗੇੜਾ ਕੱਢ ਕੇ ਆਇਓ। ਉੱਥੇ ਉਹ ਜਿਹੜੀ ਹੈਗੀ ਸਾਰੀ ਦੇ ਵਿੱਚ ਚੌਦਾਂ ਕਿਲੋਮੀਟਰ ਵਿੱਚ ਪੱਥਰ ਲੱਗ ਰਿਹਾ, ਪੱਥਰ ਲੱਗ ਕੇ ਉਹਦੇ ਵਿੱਚ ਜਿਹੜੀ ਹੈਗੀ ਹੈ ਐਬਨ ਮਾਈਨਰ, ਉਹਦੇ ਵਿੱਚੋਂ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਸੌ ਕਿਊਸਕ ਉਹਦੇ ਵਿੱਚ ਛੱਡਿਆ ਜਾਣਾ। ਜਿੱਥੇ ਤੁਸੀਂ ਅੱਗੇ ਗੰਦੀ ਡਰੇਨ ਤੋਂ ਵੀ ਜੋ ਦੇਖਦੇ ਆ ਪਾਣੀ, ਸਾਫ਼ ਪਾਣੀ ਇਹਦੇ ਵਿੱਚ ਵਗਣ ਲੱਗ ਪਊਗਾ, ਉਹ ਥੋੜ੍ਹੇ ਸਮੇਂ ਦੇ ਵਿੱਚ ਹੋ ਜਾਊਗਾ ਬਹੁਤ ਕੁਛ। ਜੇ ਤੀਸਰਾ ਜਿਹੜਾ ਹੈਗਾ ਇਹਦੇ ਨਾਲ ਇਹ ਅਲਾਵਲਪੁਰ ਤੋਂ ਜਿਹੜੀ ਹੈਗੀ ਆ ਤਾਰਾਗੜ੍ਹ ਚੋਂ, ਉਹਦੇ ਵਿੱਚ ਪਿਛਲੇ ਸਾਲ ਵੀ ਉਹ ਪਾਣੀ ਛੱਡਿਆ ਸੀਗਾ, ਹੁਣ ਲਗਾਤਾਰ ਉਹਦੇ ਵਿੱਚ ਵੀ ਪਾਣੀ ਆਊਗਾ। ਪੰਜ ਸੌ ਕਿਊਸਕ ਪਾਣੀ ਜਿਹੜਾ ਹੈ ਚਿੱਟੀ ਵੇਈਂ 'ਚ ਚੱਲੂਗਾ। ਇਸੇ ਤਰ੍ਹਾਂ ਹੀ ਜਿਹੜਾ ਬੁੱਢਾ ਦਰਿਆ ਵਾ, ਉਹਦੇ ਵਾਸਤੇ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਇੱਕ, ਕਿਉਂਕਿ ਸਾਢੇ ਛੇ ਸੌ ਜਿਹੜਾ ਹੈਗਾ ਵੀ ਜਿਹੜਾ ਉਹਨਾਂ ਦਾ ਪਾਣੀ ਆ ਐਮ ਐਲ ਡੀ, ਅਤੇ ਪਰ ਉਹਨਾਂ ਕੋਲ ਜਿਹੜਾ ਹੈਗਾ ਇਸ ਵੇਲੇ ਪ੍ਰਬੰਧ ਆ ਦੋ ਸੌ ਜਿਹੜਾ ਹੈਗਾ ਅੱਠ ਸੌ ਐਮ ਐਲ ਡੀ ਦਾ, ਦੋ ਸੌ ਪੱਚੀ ਐਮ ਐਲ ਡੀ ਦਾ ਟਰੀਟਮੈਂਟ ਪਲਾਂਟ ਪਿੱਛੇ ਚੱਲਿਆ ਪਿਛਲੇ ਸਾਲ। ਕੋਈ ਐਡਾ ਵੱਡਾ ਟਰੀਟਮੈਂਟ ਪਲਾਂਟ ਆ ਕਿ ਸੁਲਤਾਨਪੁਰ ਦਾ ਦੋ M L D ਤਿੰਨ M L D treatment plant ਆ, ਉਹ ਦੋ ਸੌ ਪੱਚੀ ਐਮ ਐਲ ਡੀ ਦਾ ਐਡਾ ਵੱਡਾ ਪਲਾਂਟ ਆ। ਹੁਣ ਉਹ ਟਰੀਟਮੈਂਟ ਪਲਾਂਟ ਚੱਲ ਗਿਆ, ਉਹਦੇ ਵਿੱਚ ਅਠਾਸੀ ਐਮ ਐਲ ਡੀ ਪਾਣੀ ਚੱਲ ਰਿਹਾ, ਪਰ ਇੱਕ ਸੁਪਰੀਮ ਕੋਰਟ ਤੋਂ ਸਟੇ ਹੋਣ ਕਰਕੇ ਮਿਊਨਿਸਪਲ ਕਮੇਟੀ ਨੂੰ ਉਹਦੇ ਵਿੱਚ ਪਾਣੀ ਡਿੱਗ ਰਿਹਾ। ਜਿੱਦਣ ਉਹ ਬੰਦ ਹੋ ਗਿਆ, ਕਿਉਂਕਿ ਜਿਹੜੀ ਇੰਡਸਟਰੀਅਲ ਟਰੀਟਮੈਂਟ ਪਲਾਂਟ ਆ, ਇੱਕ ਪੰਜਾਹ ਐਮ ਐਲ ਡੀ ਦਾ, ਚਾਲੀ ਐਮ ਐਲ ਡੀ ਦਾ, ਪੰਦਰਾਂ ਐਮ ਐਲ ਡੀ ਦਾ, ਇਹ ਸਾਰੇ ਟਰੀਟਮੈਂਟ ਪਲਾਂਟ ਲੱਗੇ ਹੋਏ ਆ। ਅੱਗੇ ਕੁਛ ਲੋਕ ਬਾਈਪਾਸ ਉਹਨੂੰ ਪਾਣੀ ਨੂੰ ਸਿੱਟਦੇ ਸੀ, ਖਰਾਬ ਕਰਦੇ ਸੀ, ਉਹਨਾਂ ਦੇ ਉੱਤੇ ਵੀ ਕਾਫੀ ਅੰਕੁਸ਼ ਲੱਗਾ। ਜਦੋਂ ਜਿੱਦਣ ਉਹ ਪਾਣੀ ਜਿਹੜਾ ਹੈਗਾ ਟਰੀਟਮੈਂਟ ਪਲਾਂਟ ਨਾਲ ਜੁੜ ਗਿਆ, ਸਮਝ ਲਓ ਨੜਿਨਵੇਂ ਪਰਸੈਂਟ ਨੱਬੇ ਪਰਸੈਂਟ ਜਿਹੜਾ ਹੈਗਾ ਦੋ ਟਰੀਟਮੈਂਟ ਪਲਾਂਟ ਗਊਸ਼ਾਲਾ ਦੇ ਵਿੱਚ ਲੱਗਣੇ ਆ, ਉਹ ਇਸ ਮਹੀਨੇ ਤੇ ਲਾਸਟ ਤੱਕ ਚਾਲੂ ਹੋਣੇ ਸੀ। ਉਹਦੇ ਨਾਲ ਉਹ ਸਾਰਾ ਜਿਹੜਾ ਹੈਗਾ ਗੋਹਾ ਉਹਦੇ ਵਿੱਚ ਡਿੱਗਦਾ, ਉਹ ਵੀ ਹਟ ਜਾਊਗਾ। ਉਹਦੇ ਨਾਲ ਬਹੁਤ ਵੱਡਾ ਸੁਧਾਰ ਇਹਨਾਂ ਸਾਰੇ ਜਿਹੜੇ ਕੁਦਰਤੀ ਸੋਮੇ ਆ ਉਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖ ਸਕਦੇ ਹੋ।
ਉਹ ਜੀ ਆਖਰੀ ਸਵਾਲ ਹੈ, ਪੰਜਾਬ ਦੇ ਵਿੱਚ ਚੋਣ ਅਖਾੜਾ ਭਖਿਆ ਹੋਇਆ ਹੈ ਕਿ ਸਿਆਸੀ ਸਟੇਜਾਂ ਤੋਂ ਜਿਹੜੇ ਸੰਤ ਸੀਚੇਵਾਲ ਗਾਇਬ ਨਜ਼ਰ ਆਏ।
ਨਹੀਂ, ਅਸੀਂ ਪਹਿਲਾਂ ਵੀ ਜੇ ਅਸੀਂ ਇਹ ਤਾਂ ਉਹ ਮਾਨ ਸਾਹਿਬ ਨੂੰ ਬੇਨਤੀ ਕੀਤੀ, ਕਿਉਂਕਿ ਅਸੀਂ ਤੇ ਜਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਬਾਬਾ ਜੀ ਤੁਹਾਨੂੰ ਇਹ ਸੰਸਦ ਭੇਜਣਾ ਹੈ ਕਿ ਸਾਡੇ ਤੋਂ ਸਿਆਣੇ ਬਹੁਤ ਆ, ਵਿਦਵਾਨ ਬਹੁਤ ਆ, ਸਾਨੂੰ ਕੋਈ ਜਿਹੜੀ ਹੈਗੀ ਹੈ, ਕਹਿੰਦੇ ਬਾਬਾ ਜੀ ਤੁਹਾਨੂੰ ਅਸੀਂ ਕਿਸੇ ਸਟੇਜ ਤੇ ਨਹੀਂ ਮਜਬੂਰ ਕਰਦੇ। ਫਿਰ ਕਹਿੰਦੇ ਬਾਬਾ ਜੀ ਅਸੀਂ ਤੁਹਾਨੂੰ ਭੇਜਣਾ ਚਾਹੁੰਦੇ ਕਿ ਜਿਹੜਾ ਪਾਣੀ ਬਾਰੇ ਤੁਸੀਂ ਜਾਣਦੇ ਆ, ਇਹ ਹੋਰ ਕੋਈ ਨਹੀਂ ਗੱਲ ਕਰ ਸਕਦਾ। ਅਸੀਂ ਕੋਸ਼ਿਸ਼ ਕੀਤੀ ਹੈ, ਜੋ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਤੇ ਇਹ ਜਿਹੜੇ ਕੰਮ ਆ, ਇਹ ਇਹਨਾਂ ਵਿੱਚ ਪਾਣੀ ਚੱਲਣ ਲੱਗ ਪਿਆ, ਇਹ ਸਵੱਛਤਾ, ਇਹ ਇਹ ਜੋ ਕਰਕੇ ਦੋਹਾਂ ਸਾਲਾਂ ਦੇ ਵਿੱਚ ਦਿਖਾਇਆ, ਅਸੀਂ ਹੋ ਸਕਦਾ ਕਿ ਅਸੀਂ ਤਾਂ ਕਿੰਨੇ ਸਮੇਂ ਤੋਂ ਲੱਗੇ ਹੋਏ ਹਾਂ। ਸਾਡੇ ਕੋਲ ਤਾਂ ਕਿੰਨੇ ਲੀਡਰ ਸਾਹਿਬਾਨਾਂ ਦੇ ਉਹ ਅਸੀਂ ਉਹਨਾਂ ਕੋਲ ਦਸਤਖਤ ਕਰਾਉਂਦੇ ਰਹੇ ਵੀ ਕਦੋਂ ਹੋਊਗਾ, ਕਿ ਅਸੀਂ ਕਹਿੰਦੇ ਸੀ, ਪਰ ਹੁਣ ਸਾਨੂੰ ਕਹਿਣ ਵਾਸਤੇ ਕਿਸੇ ਨੂੰ ਵੀ ਅਸੀਂ ਫਲਾਣੇ ਨੂੰ ਕਿਹਾ ਸੀ, ਅਸੀਂ ਤਾਂ ਜੋ ਕੁਛ ਆ ਤੁਹਾਨੂੰ ਕਰਕੇ ਦਿਖਾ ਰਹੇ ਹਾਂ, ਤੇ ਜਿਹੜੇ ਰਹਿੰਦੇ ਆ ਤੇ ਉਹ ਕਰਕੇ ਦਿਖਾਵਾਂਗੇ। ਤੇ ਬਾਹਲੇ ਅਸੀਂ ਵਾਅਦੇ ਨਹੀਂ ਕਰਦੇ, ਜਿੰਨੇ ਕੁ ਸਵਾਸ ਦਿੱਤੇ ਆ, ਅਸੀਂ ਇਹਨਾਂ ਪਾਣੀਆਂ ਤੇ ਲੜਾਂਗੇ, ਸਾਡੇ ਜੀਵਨ ਦਾ ਨਿਸ਼ਚਾ ਹੈ।
ਚੋਣ ਪ੍ਰਚਾਰ ਦਾ ਹਿੱਸਾ ਨਹੀਂ ਬਣਾਓ।
ਤੇ ਚੋਣ ਪ੍ਰਚਾਰ ਚੰਗੇ ਕੰਮ ਆ, ਚੋਣ ਲੋਕ ਚੰਗਿਆਂ ਨੂੰ ਆਪੇ ਚੁਣਨਗੇ। ਕਰੋ, ਕਈ ਵਾਰ ਅਸੀਂ ਪ੍ਰਚਾਰ ਕਹਿੰਦੇ, ਅਸੀਂ ਪ੍ਰਚਾਰ ਕਰਨਾ ਕਿ ਜਿਹੜੀ ਜਿਹੜੀ ਗੱਲ ਹੋ ਰਹੀ ਹੈ ਉਹਨੂੰ ਦੇਖੋ, ਜੇ ਝੂਠ ਤਾਂ ਦੱਸੋ। ਅਸੀਂ ਪਾਣੀ ਚਾਹੁੰਦੇ ਸੀ ਸਾਫ਼, ਪਾਣੀ ਸਰਕਾਰ ਕਰ ਰਹੀ ਹੈ। ਘਰਾਂ ਦੇ ਬਿਜਲੀ ਚਾਹੁੰਦੇ ਸੀਗੇ ਮਾਫ਼, ਉਹ ਤੁਹਾਡੀ ਹੋ ਰਹੀ ਹੈ, ਜੇ ਨਹੀਂ ਹੋ ਰਹੀ ਤਾਂ ਦੱਸੋ। ਸੋ ਬਹੁਤਾ ਕੁਛ ਜਿਹੜਾ ਹੈਗਾ ਇੰਨੇ ਚਿਰ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ ਕਿ ਅਸੀਂ ਆਸ ਰੱਖੀਏ ਵੀ ਇਹ ਬਹੁਤਾ ਕੁਛ ਆ। ਹਾਂ, ਕੁਛ ਚੀਜ਼ਾਂ ਬਹੁਤ ਬਦਲੀਆਂ ਤੇ ਬਹੁਤ ਕੁਛ ਹਜੇ ਬਦਲਣ ਵਾਲਾ, ਥੋੜ੍ਹਾ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ। ਸਾਨੂੰ ਲੱਗਦਾ ਜਦੋਂ ਉੱਥੇ ਪਹਿਲੀ ਵਾਰੀ ਸੀ ਐਮ ਆਏ ਆ ਤੇ ਉਹਨਾਂ ਨੂੰ ਅਸੀਂ ਉਹ ਕਿਹਾ ਸੀ ਕਿ ਤੁਸੀਂ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਲੋਕਾਂ ਤੇ ਕਟਾਕਸ਼ ਕਰਦੇ ਸੀ, ਮੁੱਖ ਮੰਤਰੀਆਂ ਤੇ ਹਰ ਤੇ, ਹੁਣ ਤੁਸੀਂ ਉਹ ਕੁਰਸੀ ਤੇ ਆਏ ਆ ਤੇ ਬਸ ਇਹ ਤੋਂ ਅਸੀਂ ਤੁਹਾਨੂੰ ਕਹਿਣਾ ਨਹੀਂ ਚਾਹੁੰਦੇ ਕਿ ਇਹਨੂੰ ਇਹਨੂੰ ਤੁਸੀਂ ਜਿਹੜਾ ਹੈਗਾ ਤੁਸੀਂ ਵੱਧ ਤੋਂ ਵੱਧ ਜਿਹੜੇ ਹੈਗੇ, ਸਾਨੂੰ ਲੱਗਦਾ ਕਿ ਦਿਨ ਰਾਤ ਜਿਸ ਤਰ੍ਹਾਂ ਲੱਗੇ ਹੋਏ ਆ। ਬਾਕੀ ਤਾਂ ਜਿਹੜੀ ਹੈਗੀ ਵਾਹਿਗੁਰੂ ਦੇ ਹੱਥ ਆ, ਵਾਹਿਗੁਰੂ ਕਿਰਪਾ ਕਰਨ। ਸੋ ਇਸ ਬਾਰੇ ਜਿਹੜਾ ਹੈਗਾ ਕਿ ਇਹ ਜਿਹੜੀ ਚੀਜ਼ ਅਸੀਂ ਜਿੰਨਾ ਕਿ ਸਮਾਜ ਦੇ ਇਹਨਾਂ ਮੁੱਦਿਆਂ ਨੂੰ ਪਹਿਲਾਂ ਚੱਕਿਆ, ਅਸੀਂ ਉਹਨਾਂ ਨੂੰ ਚੱਕਦੇ ਰਵਾਂਗੇ। ਜਿਹੜੇ ਚੱਕਣਗੇ ਜ਼ਰੂਰ ਉਹਨਾਂ ਨੂੰ ਵੋਟਾਂ ਵੀ ਮਿਲਣਗੀਆਂ ਤੇ ਸਭ ਕੁਛ ਲੋਕ ਚਾਹੁਣਗੇ, ਜਿਹੜਾ ਜੀਵਨ ਚਾਹੁਣਗੇ, ਕਿਹੜਾ ਨਹੀਂ ਚਾਹੁੰਦਾ? ਹਰ ਚਾਹੁੰਦਾ ਮੈਨੂੰ ਸ਼ੁੱਧ ਹਵਾ ਹੋਵੇ, ਹਰ ਚਾਹੁੰਦਾ ਮੈਨੂੰ ਪਾਣੀ ਸ਼ੁੱਧ ਹੋਵੇ। ਅਸੀਂ ਮੰਗਦੇ ਹੀ ਨਹੀਂ, ਅਸੀਂ ਕਹਿੰਦੇ ਮੰਗੋ ਵੀ ਤੇ ਲਵੋ ਵੀ, ਮੰਗੋ ਵੀ ਤੇ ਲਵੋ ਵੀ। ਜੇ ਸਾਨੂੰ ਹਰ ਚੀਜ਼ ਦਾ ਸਾਡਾ ਹੱਕ ਬਣਦਾ, ਵੋਟ ਤੋਂ ਪਹਿਲਾਂ ਅਸੀਂ ਪੁੱਛ ਸਕਦੇ ਹਾਂ ਤੇ ਮਗਰੋਂ ਅਗਲੇ ਦੀ ਮਰਜ਼ੀ ਹੈ। ਜੇ ਪੁੱਛਣਗੇ ਤੇ ਫਿਰ ਦੁਬਾਰਾ ਪਾ ਦਿਓ, ਤੇ ਜੇ ਨਹੀਂ ਪੁੱਛਣਗੇ ਤਾਂ ਤੁਹਾਡੀ ਮਰਜ਼ੀ ਹੈ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਅਸੀਂ ਅਵੇਅਰ ਹੋਣਾ ਚਾਹੀਦਾ, ਜਾਗਣਾ ਚਾਹੀਦਾ। ਸਾਨੂੰ ਜਾਗਣ ਦੀ ਲੋੜ ਆ। ਅਸੀਂ ਤਾਂ ਜਗਾਉਣ ਵਾਲੇ ਹਾਂ, ਅਸੀਂ ਤਾਂ ਪੋਲੀਟੀਕਲ ਪਾਰਟੀਆਂ ਨੂੰ ਵੀ ਜਗਾਉਂਦੇ ਹਾਂ, ਪੋਲੀਟੀਕਲ ਜਿਹੜੇ ਲੋਕਾਂ ਨੂੰ ਵੀ ਜਗਾਉਂਦੇ ਹਾਂ, ਭਾਈ ਇਹ ਲੋਕਾਂ ਦੀਆਂ ਲੋੜਾਂ, ਇਹਨਾਂ ਤੇ ਆਓ। ਅਸੀਂ ਲੋਕਾਂ ਨੂੰ ਵੀ ਜਗਾਉਂਦੇ ਹਾਂ, ਤੁਸੀਂ ਮੰਗੋ ਤੁਹਾਨੂੰ ਇਹ ਦੇਣਗੇ, ਪਰ ਤੁਸੀਂ ਮੰਗਦੇ ਹੀ ਨਹੀਂ, ਤੁਸੀਂ ਤਾਂ ਇੱਧਰ ਧਿਆਨ ਨਹੀਂ ਦਿੰਦੇ।
ਤੇ ਉਹਦੇ ਧਿਆਨ ਦਿਵਾਉਣ ਵਾਸਤੇ ਅਸੀਂ ਜਿਹੜਾ ਹੈਗਾ ਆਪਣੀਆਂ ਕੋਸ਼ਿਸ਼ਾਂ ਕਰਦੇ ਹਾਂ, ਬਾਕੀ ਵਾਹਿਗੁਰੂ ਦੇ ਹੱਥ ਹੈ।